ਜੁਬੇ ਅੰਦਰ ਕਾਨੂੰਨ ਦਾ ਖੌਫ ਇਸ ਤਰ੍ਹਾਂ ਖਤਮ ਹੁੰਦਾ ਜਾ ਰਿਹਾ ਹੈ ਅੱਜ ਦਿਨ ਪੰਜਾਬ ਦੇ ਵਿੱਚ ਗੁੰਡਾਗਰਦੀ ਤੇ ਕਾਤਲਗਾਰਤ ਵਰਗੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜੇਕਰ ਗੱਲ ਕਰੀਏ ਤਾਜ਼ਾ ਮਾਮਲੇ ਦੀ ਅਜੇਹਾ ਹੀ ਮਾਮਲਾ ਇੱਕ ਫਰੋਜਪੁਰ ਦੇ ਹਲਕਾ ਗੁਰੂਸਹਾਇ ਪਿੰਡ ਚੁਗਾ ਤੋਂ ਸਾਹਮਣੇ ਆਇਆ ਜਿਸ ਵਿੱਚ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਸ਼ਰਿਆਮ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਹੀ ਹੈ ਪੀੜਤ ਗੁਰਸਿੱਖ ਔਰਤ ਨੇ ਦੱਸਿਆ ਕਿ ਪਿੰਡ ਵਿੱਚ ਪੈਸੇ ਦੇ ਲੈਂਡ ਡੀਲ ਨੂੰ ਲੈ ਕੇ ਗਵਾਂਡੀਆਂ ਵੱਲੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਜਦੋਂ ਉਸ ਵੱਲੋਂ ਰੋਕਿਆ ਗਿਆ ਤਾਂ ਸ਼ਰਿਆਮ ਗੁੰਡਾਗਰਦੀ ਕੀਤੀ ਗਈ ਇਹਨਾਂ ਵੱਲੋਂ ਮੇਰੇ ਘਰ ਵਿੱਚ ਆ ਕੇ ਇਟਾਂ ਰੋੜਿਆਂ ਨਾਲ ਹਮਲਾ ਕੀਤਾ ਜਿਸ ਵਿੱਚ ਇੱਕ ਵਿਅਕਤੀ ਵੱਲੋਂ ਮੇਰੇ ਕੱਪੜੇ ਤੱਕ ਪਾੜ ਦਿੱਤੇ ਗਏ ਅਤੇ ਔਰਤਾਂ ਵੱਲੋਂ ਮੇਰੇ ਕేశਾਂ ਦੀ ਬਦਬੀ ਕੀਤੀ ਗਈ ਕਕਾਰਾਂ ਦੀ ਬਦਬੀ ਕੀਤੀ ਗਈ ਪੀੜਤ ਔਰਤ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਮੇਰੇ ਨਾਲ ਕੀਤੀ ਗਈ ਕੁੱਟਮਾਰ ਅਤੇ ਮੇਰੇ ਕਕਾਰਾਂ ਦੀ ਬਦਬੀ ਕਰਨ ਵਾਲੇ ਆਰੋਪੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀਰ ਜੀ ਗ੍ਰਮੀਤ ਕੌਰ ਮੇਰਾ ਨਾਮ ਹੈ ਚੁੱਗੇ ਪਿੰਡ ਦੀ ਮੈਂ ਰਹਿਣ ਵਾਲੀ ਆ ਸਿਰ ਕੁੱਟਮਾਰ ਹੋਈ ਤੇ ਘਰ ਦੇ ਵਿੱਚ ਕਿਉਂ ਹੋਈ ਵੀਰ ਜੀ ਤਾਂ ਹੋਈਏ ਇਹਨਾਂ ਨਾਲ ਸਾਡਾ ਪੈਸਿਆਂ ਦਾ ਲੈਣ ਦੇਣ ਸਰਬੰਧ ਹੈਗਾ ਸੀ ਕਿਹਨਾਂ ਨਾਲ ਇੱਕ ਪੰਮੀ ਕਹਿੰ ਨਾਲ ਸਿਮਰਜੀਤ ਉਹਨਾਂ ਨਾਲ ਹਾਂਜੀ ਗਵੰਡੀ ਨੇ ਸਾਡੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਮੇਰੇ ਘਰ ਵਾਲੇ ਨੇ ਵੀ ਕਹੀ ਸੀ ਵੀ ਜੋ ਵੀ ਕੋਈ ਗੱਲਬਾਤ ਹੈਗੀ ਆ ਆਪਾਂ ਬੰਦਿਆਂ ਚ ਬਹਿ ਕੇ ਕਰ ਲੈਣੀ ਆ ਇਹ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਖਾਦੇ ਆ ਮੇਰੇ ਘਰ ਵਾਲੇ ਨੇ ਇਹ ਗੱਲ ਕਹੀ ਕਹਿੰਦਾ ਵੀ ਮੈਂ ਗੁਰਦੁਆਰੇ ਪੈਸੇ ਰੱਖ ਦਿੰਨਾ ਤੁਸੀਂ ਚੱਕ ਲਓ ਜਿਹੜਾ ਡਿਆ ਤੇ ਉਸ ਤੋਂ ਬਾਅਦ ਜੀ ਉਹ ਗੱਲ ਤੇ ਨਹੀਂ ਆਏ ਉਸ ਤੋਂ ਬਾਅਦ ਇਹਨਾਂ ਨੇ ਗਾਲਾਂ ਜਿੱਤਨਾ ਸਾਨੂੰ ਕਿ ਮੈਂ ਇਹਨਾਂ ਨਾਲ ਬੜੇ ਵਾਸਤੇ ਪਾਇ ਵੀ ਸਾਨੂੰ ਗਾਲਾਂ ਨਾ ਕੱਢੋ ਤੁਸੀਂ ਤੁਸੀਂ ਆਪਾਂ ਬੈਠ ਕੇ ਗੱਲ ਕਰ ਲੈਣੇ ਆ ਜਿਹੜੀ ਵੀ ਹੈਗੀ ਐ ਵੀ ਇਦਾਂ ਨਾ ਕਰੋ ਤੁਸੀਂ ਇਹਨਾਂ ਨੇ ਉਸ ਤੋਂ ਬਾਅਦ ਮੈਂ ਕੱਲੀ ਸੀ ਘਰੇ ਉਸ ਤੋਂ ਬਾਅਦ ਇਸ ਹੱਦੇ ਘਰੇ ਵੜ ਗਏ ਅੰਦਰ ਅੰਦਰ ਵੜੇ ਤੋਂ ਬਾਅਦ ਇਹ 8 ਜਣੇ ਸੀ ਇਹਨਾਂ ਦੀਆਂ ਬੁੜੀਆਂ ਨੇ ਮੈਨੂੰ ਕੇਸਾਂ ਤੋਂ ਵੜ ਲਿਆ ਜਿਹੜੇ ਇਹਨਾਂ ਦੇ ਬੰਦੇ ਸੀ ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ ਉਹਨਾਂ ਨੂੰ ਟੱਚ ਕੀਤਾ ਬੇਅਦਕੀ ਕੀਤੀ ਇਹਨਾਂ ਨੇ ਕੱਪੜੇ 파ੜੇ ਮੇਰੇ ਇਹਨਾਂ ਨੇ ਮੈਨੂੰ ਬੇਪੜਦੇ ਕਰਤਾ ਇਹ ਜੀ ਜਦੋਂ ਬੇਪੜਦੇ ਕੀਤਾ ਇਹਨਾਂ ਨੇ ਮੈਂ ਚੀਕ ਚੁਕਾੜੇ ਬਹੁਤ ਮਾਰੇ ਪਰ ਇਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀਗੀ ਖੁਦ ਪਿੰਡ ਦੇ ਸਰਪੰਚ ਦੇ ਸਿਰ ਤੇ ਹਲਾਤ ਹੋਣ ਡਿਆ ਉਹ ਵੀ ਸਾਡੇ ਨਾਲ ਬਹੁਤ ਮੁੜਕੇ ਜਿੜਕੇ ਗਿਆ ਉਸ ਤੋਂ ਬਾਅਦ ਜਦੋਂ ਮੇਰਾ ਹੌਲਾ ਪਾਇਆ ਤੇ ਜਦੋਂ ਬੱਚਿਆਂ ਨੇ ਆਪਦੇ ਪਾਪਾ ਨੂੰ ਲਿਆਂਦਾ ਬੁਲਾ ਕੇ ਉਸ ਤੋਂ ਬਾਅਦ ਇਹ ਭੱਜ ਗਏ ਇਹਨਾਂ ਨੇ ਭੱਜ ਕੇ ਬਾਹਰ ਮੁੜ ਕੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਮੈਂ ਕਰੇ ਕੱਲੀ ਸੀਗੀ ਇਹ ਸਾਰਾ ਪਰਿਵਾਰ ਆ ਕੇ ਗੱਲ ਪੁੱਛ ਹਾਂਜੀ ਉਸ ਤੋਂ ਬਾਅਦ ਫਿਰ ਮੈਂ ਭੱਜ ਕੇ ਆਪਦੇ ਕੋਠੇ ਤੇ ਚੜ ਗਈ ਕੋਠੇ ਤੇ ਚੜ ਕੇ ਫਿਰ ਮੈਂ ਰੋਲਾ ਪਾਉਣ ਲੱਗ ਗਈ ਮੈਂ ਕਿ ਮੈਨੂੰ ਮਾਰ ਦੇ ਕੁੱਟ ਦੇ ਮੇਰੇ ਨਾਲ ਗਲਤ ਕੰਮ ਕਰਦੇ ਮੇਰੇ ਸਿਰ ਸਾਹਿਬ ਵੀ ਲੈ ਕੇ ਲਾ ਕੇ ਜੀ ਜਦੋਂ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਨਾ ਮੇਰੇ ਕੇਸ ਬੜੇ ਮੈਨੂੰ ਮਾਰਿਆ ਕੁੱਟਿਆ ਜਦੋਂ ਇਹਨਾਂ ਮੇਰੇ ਪਰਦੇ ਵਾਲੇ ਸਰੀਰ ਨੂੰ ਛੂਇਆ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਗਾਤਰਾ ਵੀ ਲੈ ਕੇ ਆਪਦੇ ਘਰੇ ਲੈ ਦੇਪਾ ਜੀ ਦੇ ਘਾਤਰਾ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬਹੁਤ ਕੁੱਤੇ ਖਾਣੀ ਵਾਲਾ ਹਲ ਕੀਤਾ ਬਸ ਇੱਕ ਮੇਰੀ ਜਾਨ ਵੀ ਹੈਗੀ ਜਿਹੜੀ ਕੋਟਾ ਰੋੜੇ ਚਲਾਉਂਦਾ ਹਾਂਜੀ ਜੀ ਉਹ ਵੀਡੀਓ ਵੀ ਹੈਗੀ ਸਾਡੇ ਕੋਲੇ ਜਿਹੜੀ ਟਰੋੜੇ ਚਲਾਏ ਨੇ ਹਾਂਜੀ ਗਾਲਾਂ ਦੀ ਵੀ ਹੈਗੀ ਏ ਟਰੋੜਿਆਂ ਦੀ ਵੀ ਹੈਗੀ ਏ ਸਾਡੀ ਪਿੰਡ 'ਚ ਕੋਈ ਸੁਣਦਾ ਨਹੀਂ ਪਿਆਗਾ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਵਰਜੀ ਉਹਨਾਂ ਤੇ ਫੋਲ ਹੋਣੀ ਚਾਹੀਦੀ ਏ ਬੁਢੀ ਜਾਂ ਤੇ 20 ਨੇ ਬੰਦਿਆ ਤੇ ਵੀ ਕਿਉਂਕਿ ਉਸ ਤੋਂ ਬਾਅਦ ਮੇਰਾ ਕਾਕੂ ਵੀ ਬਾਹਰ ਖੇਡਦਾ ਸੀ ਇਹਨਾਂ ਨੇ ਅੱਠ ਜਣਿਆਂ ਨੇ ਮੇਰੇ ਕਾਕੂ ਨੂੰ ਵੀ ਕੱਢ ਰਿਆ ਹੱਥ ਚ ਗੁੰਡਾਸੀ ਸੀ ਚੱਕੀ ਵਾਲਿਆਂ ਨੇ ਫਿਰ ਮੇਰੇ ਕਾਕੂ ਨੂੰ ਜਿੱਧਰੇ ਦਾ ਡੈਡੀ ਸੀਰ ਤੇ ਲੱਗਾ ਉਧਰ ਪੇ ਹੀ ਦਿੱਤਾ ਗਿਆ ਫਿਰ ਮੇਰੇ ਕਰਵਾਲਾ ਨਾਲ ਕਾਕੂ ਨੂੰ ਲੈ ਕੇ ਆਏ ਨਾਲ ਆ ਕੇ ਸਾਨੂੰ ਪੁੱਛਿਆ ਦੱਸਿਆ ਸਾਨੂੰ ਆ ਕੇ ਇਹਨਾਂ ਨੇ ਦਾਖਲ ਕਰਵਾਇਆ ਮੇਰੇ ਗੁੱਜੀਆਂ ਸੱਟਾਂ ਵੀ ਲੱਗ ਗਈਆਂ ਹੈ ਗੁੱਟਮਾਰ ਕੀਤੀ ਜਿਹੜੀ ਕਾਰਵਾਈ ਵੀਰਜੀ ਉਹਨਾਂ ਤੇ ਹੋਣੀ ਚਾਹੀਦੀ ਹੈ ਬਾਕੀ ਵੀਰਜੀ ਉਹਨਾਂ ਦਾ ਡਰ ਲੱਤਿਆ ਹੋਇਆ ਹੈ ਉਹਨਾਂ ਦਾ ਡਰ ਇਸ ਤਰ੍ਹਾਂ ਲੱਤਿਆ ਹੋਇਆ ਜਿਹੜੀ ਇਹਨਾਂ ਢਿਲਵੀਂ ਬੰਦਾ ਮਾਰਿਆ ਹੈ ਕੁੜੀ ਨੇ ਤੇ ਮੁੰਡੇ ਨੇ ਜਿਹੜੇ ਜੇਲ੍ਹ 'ਚ ਬੈਠੇ ਨੇ ਉਹ ਇਹਨਾਂ ਦੇ ਭਰਾ ਨਹੀਂ ਸਤੇ ਚਲੋ ਤਾਂ ਹੀ ਆਦੀ ਕਾਰਵਾਈ ਹੋਣੀ ਹੈ ਪਰ ਇਹਨਾਂ ਨੂੰ ਆਦਤ ਪਈ ਹੋਈ ਆ ਇਹਨਾਂ ਦੇ ਮੂੰਹ ਤੇ ਚਪੇੜੇ ਵੱਜਨੇ ਚਾਹੀਦੇ ਆ ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਬਕ ਮਿਲਣਾ ਚਾਹੀਦਾ ਏ ਜੋ ਵੀ ਹੈਗਾ ਏ ਵੀਰ ਬਣ ਕੇ ਮੇਰੇ ਮੈਂਨਤ ਵਾਲੀ ਗੱਲ ਆ ਮੇਰੇ ਵੀਰ ਬਣ ਕੇ ਮੇਰੇ ਭਰਾ ਬਣ ਕੇ ਮੇਰੇ ਨਾਲ ਖੜੋ ਤੇ ਬਸ ਮੇਰਾ ਮਸਲਾ ਹੱਲ ਕਰੋ ਇਸ ਗੱਲ ਦਾ ਕਿ ਅਗਲੇ ਹfte ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਮੇਰਾ ਹੱਕ ਦਵਾਇਆ ਜਾਵੇ ਬਸ